ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਕੁੱਕੂ ਦੀ ਕਿਚਨ ਵਿੱਚ। ਅੱਜ ਅਸੀਂ ਆਪਣੀ ਕਿਚਨ ਵਿੱਚ ਲੈ ਕੇ ਆਏ ਹਾਂ ਕਣਕ ਦੇ ਆਟੇ ਦੀਆਂ ਪਿੰਨੀਆਂ। ਇਹ ਪਿੰਨੀਆਂ ਪੰਜਾਬ ਦੇ ਹਰ ਘਰ 'ਚ ਸਰਦੀਆਂ 'ਚ ਜ਼ਰੂਰ ਬਣਾਈਆਂ ਜਾਂਦੀਆਂ। ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਇੱਕ ਚਮਚ ਦੇਸੀ ਘੀ ਗਰਮ ਕਰਾਂਗੇ। ਹੁਣ ਇਹਦੇ ਵਿੱਚ ਇੱਕ ਛੋਟੀ ਕੌਲੀ ਅਸੀਂ ਬਦਾਮ ਲਵਾਂਗੇ। ਬਦਾਮਾਂ ਨੂੰ ਅਸੀਂ 1 ਤੋਂ 2 ਮਿੰਟ ਵਾਸਤੇ ਭੁੰਨਾਂਗੇ। ਜਦੋਂ ਬਦਾਮਾਂ 'ਚੋਂ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜਾਏ ਤੇ ਉਹਨਾਂ ਦਾ ਹਲਕਾ ਜਿਹਾ ਕਲਰ ਚੇਂਜ ਹੋ ਜਾਵੇ, ਉਦੋਂ ਤੱਕ ਤੁਸੀਂ ਬਦਾਮਾਂ ਨੂੰ ਭੁੰਨਣਾ। ਬਦਾਮਾਂ ਦਾ ਹਲਕਾ ਜਿਹਾ ਕਲਰ ਵੀ ਚੇਂਜ ਹੋ ਗਿਆ। ਹੁਣ ਅਸੀਂ ਇਹਦੇ 'ਚ ਇੱਕ ਛੋਟੀ ਕੌਲੀ ਕਾਜੂ ਪਾਵਾਂਗੇ ਤੇ ਇੱਕ ਛੋਟੀ ਕੌਲੀ ਅਸੀਂ ਅਖਰੋਟ ਦੀ ਗਿਰੀ ਲਿੱਤੀ ਹੈ। ਇਹਨੂੰ ਵੀ ਅਸੀਂ 1 ਮਿੰਟ ਤੱਕ ਬਦਾਮਾਂ ਦੇ ਨਾਲ ਭੁੰਨ ਲਾਂਗੇ। 1 ਮਿੰਟ ਬਾਅਦ ਤੁਸੀਂ ਦੇਖੋਗੇ ਕਿ ਇਹਨਾਂ ਸਾਰੀਆਂ ਚੀਜ਼ਾਂ ਦਾ ਹਲਕਾ ਜਿਹਾ ਰੰਗ ਬਦਲ ਗਿਆ ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਇੱਕ ਸਾਈਡ ਤੇ ਰੱਖ ਦਾਂਗੇ ਤੇ ਇਸੀ ਪੈਨ ਵਿੱਚ ਅਸੀਂ ਦੁਬਾਰਾ ਇੱਕ ਚਮਚ ਦੇਸੀ ਘੀ ਲਵਾਂਗੇ ਤੇ ਘੀ ਜਦੋਂ ਸਾਡਾ ਗਰਮ ਹੋ ਜਾਏਗਾ, ਇਹਦੇ 'ਚ ਅਸੀਂ 2 ਛੋਟੀਆਂ ਕੌਲੀਆਂ ਫੁੱਲ ਮਖਾਣੇ ਲਿੱਤੇ ਹੈ। ਅਸੀਂ ਇਹਨਾਂ ਨੂੰ ਵੀ ਇਹਦੇ 'ਚ ਭੁੰਨ ਲਾਂਗੇ। ਇਹਨਾਂ ਨੂੰ ਭੁੰਨਣ ਵਾਸਤੇ ਸਾਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗੇਗਾ, 1 ਮਿੰਟ ਦੇ ਵਿੱਚ ਹੀ ਇਹ ਭੁੰਨ ਕੇ ਤਿਆਰ ਹੋ ਜਾਣਗੇ। ਮਖਾਣੇ ਵੀ ਸਾਡੇ ਭੁੰਨ ਕੇ ਚੰਗੀ ਤਰ੍ਹਾਂ ਤਿਆਰ ਹੋ ਗਏ ਹੈ। ਇਹਨਾਂ ਨੂੰ ਵੀ ਅਸੀਂ ਇੱਕ ਸਾਈਡ ਤੇ ਠੰਡਾ ਹੋਣ ਲਈ ਰੱਖ ਦਾਂਗੇ। ਤੇ ਹੁਣ ਇਸੀ ਪੈਨ ਵਿੱਚ ਅਸੀਂ ਬਿਨਾਂ ਘੀ ਪਾਏ 2 ਚਮਚ ਸਫੇਦ ਤਿਲ ਭੁੰਨਾਂਗੇ। ਇਹਨਾਂ ਨੂੰ ਤੁਸੀਂ ਸੁੱਕਾ ਹੀ ਭੁੰਨ ਲੈਣਾ ਤੇ 1 ਮਿੰਟ ਵਿੱਚ ਹੀ ਇਹਨਾਂ ਦੇ ਤਿੜਕਣ ਦੀ ਆਵਾਜ਼ ਆਣੀ ਸ਼ੁਰੂ ਹੋ ਜਾਏਗੀ ਤੇ ਇਹਨਾਂ ਦਾ ਵੀ ਹਲਕਾ ਜਿਹਾ ਰੰਗ ਬਦਲ ਜਾਏਗਾ। ਤਿਲ ਵੀ ਸਾਡੇ ਭੁੰਨ ਕੇ ਤਿਆਰ ਹੋ ਗਏ ਹੈ। ਇਹਨਾਂ ਨੂੰ ਵੀ ਅਸੀਂ ਸਾਈਡ ਤੇ ਰੱਖਾਂਗੇ ਤੇ ਹੁਣ ਅਸੀਂ ਇੱਕ ਕੜਾਹੀ ਲਵਾਂਗੇ। ਇਹਦੇ ਵਿੱਚ ਅਸੀਂ ਇੱਕ ਕੌਲੀ ਘੀ ਲਵਾਂਗੇ, ਇਹ ਦੇਸੀ ਘੀ ਹੈ। ਤੇ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਕੜਾਹੀ ਜਿਹੜੀ ਹੈ ਉਹ ਤੁਹਾਡੀ ਮੋਟੇ ਤਲੇ ਦੀ ਹੋਣੀ ਚਾਹੀਦੀ ਹੈ। ਇਹਦੇ 'ਚ ਅਸੀਂ 2 ਕੌਲੀਆਂ ਕਣਕ ਦਾ ਆਟਾ ਲਿੱਤਾ। ਕਣਕ ਦੇ ਆਟੇ ਨੂੰ ਹੁਣ ਅਸੀਂ ਘੀ ਵਿੱਚ ਹੌਲੀ-ਹੌਲੀ ਭੁੰਨਣਾ ਹੈ। ਸਾਡੇ ਗੈਸ ਦੀ ਜਿਹੜੀ ਆਂਚ ਹੈ ਉਹ ਮੀਡੀਅਮ ਹੋਣੀ ਚਾਹੀਦੀ ਹੈ।
ਜਿੰਨੀ ਦੇਰ ਸਾਡਾ ਆਟਾ ਭੁੰਨ ਰਿਹਾ, ਉਨੀ ਦੇਰ ਅਸੀਂ ਆਪਣੇ ਜਿਹੜੇ ਮਖਾਣੇ ਆ ਉਹਨਾਂ ਨੂੰ ਵੀ ਪੀਸ ਕੇ ਰੱਖ ਲਾਂਗੇ ਔਰ ਜਿਹੜੇ ਅਸੀਂ ਡ੍ਰਾਈ ਫਰੂਟ ਭੁੰਨ ਕੇ ਰੱਖੇ ਸੀ, ਉਹਨਾਂ ਦਾ ਵੀ ਅਸੀਂ ਪਾਊਡਰ ਬਣਾ ਕੇ ਰੱਖ ਲਾਂਗੇ। ਇੱਧਰ ਸਾਡਾ ਆਟਾ ਵੀ ਭੁੰਨ ਹੋ ਰਿਹਾ ਤੇ ਇਸਦਾ ਹਲਕਾ ਹਲਕਾ ਤੁਸੀਂ ਦੇਖੋਗੇ ਕਲਰ ਚੇਂਜ ਹੋ ਰਿਹਾ। ਇੱਥੇ ਅਸੀਂ ਇਹਦੇ ਵਿੱਚ ਇੱਕ ਕੌਲੀ ਘੀ ਹੋਰ ਪਾਵਾਂਗੇ। ਅਗਰ ਤੁਸੀਂ ਚਾਹੋ ਤਾਂ ਤੁਸੀਂ ਪਹਿਲਾਂ ਹੀ ਦੋਨੋਂ ਕੌਲੀਆਂ ਘੀ ਦੀਆਂ ਇਕੱਠੀਆਂ ਵੀ ਪਾ ਸਕਦੇ ਹੋ, ਪਰ ਮੈਂ ਇਸੇ ਤਰੀਕੇ ਨਾਲ ਪਿੰਨੀ ਬਣਾਉਂਦੀ ਹਾਂ। ਹੁਣ ਅਸੀਂ ਇਸ ਨੂੰ ਹਲਕੀ ਆਂਚ ਉੱਤੇ ਹੀ ਉਦੋਂ ਤੱਕ ਭੁੰਨਦੇ ਰਹਿਣਾ ਜਦੋਂ ਤੱਕ ਇਸ 'ਚੋਂ ਖੁਸ਼ਬੂ ਨਾ ਆਉਣ ਲੱਗ ਜੇ ਤੇ ਇਹਦਾ ਰੰਗ ਵੀ ਚੇਂਜ ਨਾ ਹੋ ਜੇ। ਤੁਸੀਂ ਦੇਖੋਗੇ ਕਿ ਇਸ ਦਾ ਰੰਗ ਕਾਫੀ ਡਾਰਕ ਬਰਾਊਨ ਹੋਣਾ ਸ਼ੁਰੂ ਹੋ ਗਿਆ। ਹੁਣ ਇਹਦੇ 'ਚੋਂ ਖੁਸ਼ਬੂ ਆਣੀ ਵੀ ਸ਼ੁਰੂ ਹੋ ਗਈ ਹੈ। ਸਾਨੂੰ ਇਹ ਆਟਾ ਭੁੰਨਣ ਲਈ ਟੋਟਲ 15 ਮਿੰਟ ਦਾ ਸਮਾਂ ਲੱਗਿਆ। ਹੁਣ ਅਸੀਂ ਇਹਦੇ ਵਿੱਚ ਇੱਕ ਕੌਲੀ ਡੈਸੀਕੇਟਡ ਕੋਕੋਨਟ ਪਾਵਾਂਗੇ, ਉਹਨੂੰ ਵੀ ਇਹਦੇ ਨਾਲ ਅਸੀਂ ਥੋੜ੍ਹਾ ਜਿਹਾ ਭੁੰਨ ਲਾਂਗੇ। ਆਟਾ ਔਰ ਨਾਰੀਅਲ ਦੋਨੋਂ ਬਹੁਤ ਅੱਛੇ ਤਰੀਕੇ ਨਾਲ ਭੁੰਨ ਗਏ ਹੈ ਤੇ ਉਹਨਾਂ ਨੇ ਆਪਣਾ ਘੀ ਵੀ ਥੋੜ੍ਹਾ ਥੋੜ੍ਹਾ ਛੱਡਣਾ ਸ਼ੁਰੂ ਕਰ ਦਿੱਤਾ। ਹੁਣ ਅਸੀਂ ਆਪਣੀ ਗੈਸ ਦੀ ਆਂਚ ਜਿਹੜੀ ਆ ਉਹ ਬੰਦ ਕਰ ਦਾਂਗੇ ਤੇ ਇਹਨੂੰ ਪਰ ਹਿਲਾਉਂਦੇ ਰਵਾਂਗੇ ਤਾਂ ਕਿ ਗਰਮ ਕੜਾਹੀ ਹੋਣ ਕਰਕੇ ਇਹ ਜ਼ਿਆਦਾ ਬਰਾਊਨ ਨਾ ਹੋ ਜਾਵੇ। ਆਟਾ ਸਾਡਾ ਭੁੰਨ ਕੇ ਬਿਲਕੁਲ ਤਿਆਰ ਹੈ ਤੇ ਹੁਣ ਅਸੀਂ ਇਹਨੂੰ ਠੰਡਾ ਹੋਣ ਲਈ ਇੱਕ ਸਾਈਡ ਤੇ ਰੱਖਾਂਗੇ ਤੇ ਸੇਮ ਉਸੇ ਪੈਨ ਵਿੱਚ ਅਸੀਂ ਇੱਕ ਚਮਚ ਦੇਸੀ ਘੀ ਗਰਮ ਕਰਾਂਗੇ ਤੇ ਇਹਦੇ ਵਿੱਚ ਅਸੀਂ 2 ਕੱਪ ਖੋਇਆ ਲਿੱਤਾ। ਇਹ ਬਿਲਕੁਲ ਆਪਸ਼ਨਲ ਹੈ, ਅਗਰ ਤੁਸੀਂ ਚਾਹੋ ਤਾਂ ਤੁਸੀਂ ਇਸ ਨੂੰ ਅਵੋਇਡ ਵੀ ਕਰ ਸਕਦੇ ਹੋ। ਖੋਏ ਨੂੰ ਅਸੀਂ ਘੀ 'ਚ ਉਨੀ ਦੇਰ ਤੱਕ ਭੁੰਨਣਾ ਜਿੰਨੀ ਦੇਰ ਤੱਕ ਇਹ ਚੰਗੀ ਤਰ੍ਹਾਂ ਨਰਮ ਨਹੀਂ ਹੋ ਜਾਂਦਾ। ਤੇ ਤੁਸੀਂ ਦੇਖੋਗੇ 2 ਮਿੰਟ ਦੇ ਵਿੱਚ ਹੀ ਇਹ ਪੂਰਾ ਨਰਮ ਹੋ ਗਿਆ। ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ, ਨਹੀਂ ਤਾਂ ਇਹ ਬਹੁਤ ਜਲਦੀ ਜਲ ਜਾਂਦਾ। ਹੁਣ ਇਸ ਖੋਏ ਨੂੰ ਅਸੀਂ ਭੁੰਨੇ ਹੋਏ ਆਟੇ ਵਿੱਚ ਮਿਕਸ ਕਰਾਂਗੇ। ਖੋਇਆ ਪਾਉਣ ਨਾਲ ਪਿੰਨੀਆਂ ਦਾ ਸਵਾਦ ਜਿਹੜਾ ਉਹ ਦੁੱਗਣਾ ਹੋ ਜਾਂਦਾ। ਇਹਨੂੰ ਅਸੀਂ ਆਟੇ 'ਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਤੇ ਹੁਣ ਅਸੀਂ ਇਹਦੇ ਵਿੱਚ ਆਪਣੇ ਪੀਸੇ ਹੋਏ ਡ੍ਰਾਈ ਫਰੂਟ ਔਰ ਮਖਾਣੇ ਪਾਵਾਂਗੇ, ਭੁੱਜੇ ਹੋਏ ਤਿਲ ਪਾਵਾਂਗੇ ਤੇ ਨਾਲ ਹੀ ਅਸੀਂ ਇਹਦੇ 'ਚ ਇੱਕ ਛੋਟੀ ਕੌਲੀ ਦਾਖਾ ਪਾਵਾਂਗੇ, ਜਿਸ ਨੂੰ ਕਿ ਕਿਸ਼ਮਿਸ਼ ਵੀ ਕਹਿੰਦੇ ਆ। ਇਹ ਸਾਰੇ ਸਮਾਨ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਤੁਸੀਂ ਦੇਖੋਗੇ ਕਿ ਹਲੇ ਤੱਕ ਅਸੀਂ ਕੋਈ ਵੀ ਇਹਦੇ 'ਚ ਮਿੱਠਾ ਨਹੀਂ ਪਾਇਆ, ਕਿਉਂਕਿ ਹਲੇ ਇਹ ਗਰਮ ਹੈ ਤੇ ਅਗਰ ਆਪਾਂ ਇਸੀ ਟਾਈਮ ਤੇ ਇਹਦੇ ਵਿੱਚ ਮਿੱਠਾ ਪਾਵਾਂਗੇ ਤਾਂ ਉਹ ਪਾਣੀ ਛੱਡ ਦਿੰਦਾ। ਇਸ ਲਈ ਇਹਨੂੰ ਅਸੀਂ ਥੋੜ੍ਹਾ ਜਿਹਾ ਕੋਸਾ ਕੋਸਾ ਕਰਨਾ, ਉਸ ਟਾਈਮ ਤੇ ਅਸੀਂ ਇਹਦੇ 'ਚ ਮਿੱਠਾ ਮਿਲਾਵਾਂਗੇ। ਉਦੋਂ ਤੱਕ ਤੁਸੀਂ ਇਸ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਇਹ ਹਲਕਾ ਜਿਹਾ ਕੋਸਾ ਹੋ ਗਿਆ ਤੇ ਅਸੀਂ ਇੱਥੇ ਦੋ ਛੋਟੀਆਂ ਕੌਲੀਆਂ ਸ਼ੱਕਰ ਦੀਆਂ ਪਾਵਾਂਗੇ। ਤੁਸੀਂ ਚਾਹੋ ਤਾਂ ਤੁਸੀਂ ਪਿਸੀ ਹੋਈ ਚੀਨੀ ਵੀ ਪਾ ਸਕਦੇ ਹੋ ਜਾਂ ਦੇਸੀ ਖੰਡ ਜਾਂ ਬੂਰਾ ਵੀ ਪਾ ਸਕਦੇ ਹੋ। ਮੈਂ ਇਸ ਵਿੱਚ ਸ਼ੱਕਰ ਪਾਈ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹਦੇ ਠੰਡਾ ਹੋਣ ਤੋਂ ਪਹਿਲਾਂ ਹੁਣ ਅਸੀਂ ਇਹਦੀਆਂ ਵੱਟ ਕੇ ਪਿੰਨੀਆਂ ਬਣਾਉਣੀਆਂ। ਸ਼ੱਕਰ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ। ਹੁਣ ਆਪਣੇ ਹੱਥਾਂ 'ਚ ਅਸੀਂ ਥੋੜ੍ਹਾ ਥੋੜ੍ਹਾ ਇਹ ਸਾਰਾ ਮਿਸ਼ਰਣ ਲੈ ਕੇ ਚੰਗੀ ਤਰ੍ਹਾਂ ਦਬਾ ਕੇ ਆਪਣੀ ਮਰਜ਼ੀ ਦਾ ਆਕਾਰ ਦੇ ਕੇ ਇਹਨੂੰ ਪਿੰਨੀਆਂ ਦਾ ਰੂਪ ਦੇਣਾ। ਇਸ ਤਰੀਕੇ ਨਾਲ ਤੁਸੀਂ ਪਿੰਨੀ ਨੂੰ ਤਿਆਰ ਕਰ ਲੈਣਾ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਣਗੀਆਂ। ਤੁਸੀਂ ਇਸ ਕੰਮ ਲਈ ਆਪਣੇ ਨਾਲ ਬੱਚਿਆਂ ਨੂੰ ਵੀ ਲਾ ਸਕਦੇ ਹੋ। ਦੇਖੋ, ਸਾਡੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ। ਤੁਸੀਂ ਇਹਨਾਂ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਸਰਦੀਆਂ 'ਚ ਬਣਾ ਕੇ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜਦੋਂ ਸਵੇਰੇ ਬੱਚੇ ਸਕੂਲ ਜਾਣ ਤਾਂ ਤੁਸੀਂ ਦੁੱਧ ਦੇ ਗਲਾਸ ਨਾਲ ਬੱਚਿਆਂ ਨੂੰ ਇੱਕ ਇੱਕ ਪਿੰਨੀ ਜ਼ਰੂਰ ਦਿਓ। ਇਹ ਉਹਨਾਂ ਦੇ ਸਿਹਤ ਲਈ ਔਰ ਦਿਮਾਗ ਲਈ ਬਹੁਤ ਹੀ ਅੱਛੀ ਹੈ। ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।